ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਆਰਡਰ ਆਇਆ ਨਹੀਂ ਸੀਗਾ, ਨੇ Bikram Majithia ਸਾਹਿਬ ਦੇ ਘਰੇ ਰੇਡ ਕੀਤਾ। ਬੀਬੀ ਜੀ ਜਿਹੜੇ ਮਜੀਠੀਆ ਸਾਹਿਬ ਦੇ ਧਰਮ ਪਤਨੀ ਨੇ, ਉਹਨਾਂ ਦਾ ਬੇਟਾ, ਇਹ ਦੋਨੋਂ ਕੋਵਿਡ ਪੋਜ਼ਿਟਿਵ ਹੈ। ਉਹਨਾਂ ਦੇ ਮਦਰ ਏਜ ਨੇ, ਵੀਲ ਚੇਅਰ ਦੇ ਉੱਤੇ ਨੇ ਤੇ ਪੁਲਿਸ ਨੇ ਹਾਈ ਕੋਰਟ ਦੇ ਆਰਡਰਸ ਨੂੰ ਕੰਪਲੀਟਲੀ ਕਰਨ ਆਏ ਆ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਵੱਡੀ ਖਬਰ Bikram Majithia ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ ਬੀਤੇ ਦਿਨੀ ਮਜੀਠੀਆ ਦੇ ਘਰ ਹੋਈ ਰੇਡ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਨੇ ਅਤੇ ਅਕਾਲੀ ਦਲ ਵੱਲੋਂ ਚੋਣ ਕਮਿਸ਼ਨ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ, ਜਿਸ ਦੀ ਜਾਣਕਾਰੀ ਅਕਾਲੀ ਦਲ ਦੇ ਸਪੋਕਸਪਰਸਨ ਅਰਸ਼ਦੀਪ ਸਿੰਘ ਕਲੇਰ ਨੇ ਦਿੱਤੀ ਹੈ।
ਸਿਆਸੀ ਬਦਲਾਖੋਰੀ ਦੇ ਤਹਿਤ ਸਰਦਾਰ Bikram Singh Majithia ਉੱਤੇ ਹਨੇਰੀਆਂ ਰਾਤਾਂ ਦੇ ਵਿੱਚ ਇੱਕ ਦਿਨ ਦੇ ਜਿਹੜਾ 10 ਦਿਨ ਦੇ ਡੀਜੀਪੀ ਨੇ ਇੱਕ ਝੂਠਾ ਪਰਚਾ ਦਿੱਤਾ, ਉਹਦੇ ਖਿਲਾਫ ਅਸੀਂ ਆਲਰੇਡੀ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੋਈ ਸੀ ਔਰ ਉਸ ਪਟੀਸ਼ਨ ਦੇ ਮੈਰਿਟਸ ਨੂੰ ਦੇਖਦੇ ਹੋਏ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਰਦਾਰ Bikram Singh Majithia ਦੀ ਗ੍ਰਿਫਤਾਰੀ ਦੇ ਉੱਤੇ ਵੀ ਰੋਕ ਲਗਾ ਦਿੱਤੀ ਸੀ। ਸੋ ਇਸ ਪਟੀਸ਼ਨ ਦੀ ਪੈਂਡੈਂਸੀ ਦੇ ਦੌਰਾਨ ਇੱਕ ਟੈਕਨੀਕਲ ਇਸ਼ੂ ਖੜਾ ਹੋ ਗਿਆ ਸੈਕਸ਼ਨ 37 ਦਾ, ਕਿਉਂਕਿ ਸੁਪਰੀਮ ਕੋਰਟ ਨੇ ਜਨਵਰੀ ਦੇ ਵਿੱਚ ਇੱਕ ਜਜਮੈਂਟ ਦੇ ਦਿੱਤੀ ਜਿਹਦੇ ਚ ਉਹਨਾਂ ਨੇ ਕਹਿਤਾ ਕਿ ਸੈਕਸ਼ਨ 37 ਦੇ ਵਿੱਚ ਕਿਸੇ ਨੂੰ ਐਂਟੀਸਪੇਟਰੀ ਬੇਲ ਨਾ ਦਿੱਤੀ ਜਾਵੇ। ਸੋ ਇਹ ਇਸ਼ੂ ਸਾਨੂੰ ਸੁਪਰੀਮ ਕੋਰਟ ਲੈ ਕੇ ਜਾਣਾ ਸੀ। ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਅਸੀਂ ਕਿਹਾ ਕਿ ਠੀਕ ਹੈ, ਤੁਸੀਂ ਸਾਡੀ ਬੇਲ ਐਪਲੀਕੇਸ਼ਨ ਡਿਸਪੋਜ਼ ਆਫ ਕਰਦੇ ਹੋ ਤਾਂ ਸਾਨੂੰ ਸਮਾਂ ਦਿਓ, ਅਸੀਂ ਐਸਐਲਪੀ ਚ ਸੁਪਰੀਮ ਕੋਰਟ ਅਪਰੋਚ ਕਰ ਸਕੀਏ। ਤੇ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਾਨੂੰ ਸਮਾਂ ਦੇਣ ਲਈ ਕਿਹਾ ਕਿ ਠੀਕ ਹੈ, ਤੁਸੀਂ ਫਾਈਨਲ ਆਰਡਰਸ ਦੀ ਵੇਟ ਕਰੋ ਤੇ ਅਸੀਂ ਇਹਨੂੰ ਕੰਸੀਡਰ ਕਰਦੇ ਹਾਂ। ਹੁਣ ਉਸ ਸਮੇਂ ਦੇ ਦੌਰਾਨ ਪੰਜਾਬ ਦੇ ਵਿੱਚ ਰਾਜਨੀਤਿਕ ਸਾਜ਼ਿਸ਼ਾਂ ਫੇਰ ਦੁਬਾਰਾ ਸ਼ੁਰੂ ਹੋ ਗਈਆਂ, ਪਰ ਮੰਦਭਾਗੀ ਗੱਲ ਇਹ ਸੀ ਕਿ ਉਹ ਰਾਜਨੀਤਿਕ ਸਾਜ਼ਿਸ਼ਾਂ ਦਾ ਹਿੱਸਾ ਕੌਣ ਬਣਿਆ? ਪੰਜਾਬ ਪੁਲਿਸ, ਜਿਹਦੇ ਉੱਤੇ ਜ਼ਿੰਮੇਵਾਰੀ ਹੈ ਕਾਨੂੰਨ ਨੂੰ ਅਪਹੋਲਡ ਕਰਨ ਦੀ, ਉਹ ਪੰਜਾਬ ਪੁਲਿਸ ਦੀ ਤੇ ਜ਼ਿੰਮੇਵਾਰੀ ਹੈ ਹਰ ਇੱਕ ਸ਼ਹਿਰੀ ਦੀ ਸੁਰੱਖਿਆ ਕਰਨ ਦੀ। ਪਰ ਅੱਜ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਆਰਡਰ ਆਇਆ ਨਹੀਂ ਸੀਗਾ ਤਾਂ ਔਰ ਸਭ ਤੋਂ ਮੰਦਭਾਗੀ ਗੱਲ ਇਹ ਹੈ ਕਿ ਜਦੋਂ ਇਸ ਟੀਮ ਨੇ Bikram Majithia ਸਾਹਿਬ ਦੇ ਘਰੇ ਰੇਡ ਕੀਤਾ, ਬੀਬੀ ਜੀ ਜਿਹੜੇ ਮਜੀਠੀਆ ਸਾਹਿਬ ਦੇ ਧਰਮ ਪਤਨੀ ਨੇ, ਉਹਨਾਂ ਦਾ ਬੇਟਾ, ਇਹ ਦੋਨੋਂ ਕੋਵਿਡ ਪੋਜ਼ਿਟਿਵ ਹੈ। ਉਹਨਾਂ ਦੇ ਮਦਰ ਏਜ ਨੇ, ਵੀਲ ਚੇਅਰ ਦੇ ਉੱਤੇ ਨੇ ਤੇ ਪੁਲਿਸ ਨੇ ਹਾਈ ਕੋਰਟ ਦੇ ਆਰਡਰਸ ਨੂੰ ਕੰਪਲੀਟਲੀ ਵਾਇਲੇਟ ਕੀਤਾ, ਵੇਟ ਨਹੀਂ ਕੀਤਾ ਕਿ ਅਗਲੇ ਦਿਨ ਜਿਹੜੇ ਹਾਈ ਕੋਰਟ ਨੇ ਹੁਕਮ ਸੁਣਾਉਣੇ ਉਹ ਦਿੱਤੇ ਜਾਣ। ਔਰ ਜਿਹੜੀ ਇਲੀਗਲ ਰੇਡ ਹੋਈ ਹੈ, ਅੱਜ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇਹ ਸ਼ਿਕਾਇਤ ਕਰਨ ਆਏ ਹਾਂ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਸਾਰਾ ਕੁਝ ਚਰਨਜੀਤ ਸਿੰਘ ਚੰਨੀ ਤੇ ਸੁੱਖੀ ਰੰਧਾਵਾ ਦੇ ਕਹਿਣ ਦੇ ਉੱਤੇ ਹੋਇਆ ਔਰ ਨਵਜੋਤ ਸਿੱਧੂ ਦੇ ਕਹਿਣ ਦੇ ਉੱਤੇ ਹੋਇਆ, ਕਿਉਂਕਿ ਇੱਕੋ ਇੱਕ ਮਕਸਦ ਹੈ ਕਿ ਤੁਸੀਂ 25 ਤਰੀਕ ਨੂੰ, ਕਿਉਂਕਿ ਪਤਾ ਸੀ ਕਿ ਹਾਈ ਕੋਰਟ ਸਮਾਂ ਦੇਗੀ ਐਸਐਲਪੀ ਚ ਜਾਣ ਦਾ, 26 ਤਰੀਕ 26 ਜਨਵਰੀ ਸੀ ਛੁੱਟੀ ਹੈ, ਫੰਡਾਮੈਂਟਲ ਰਾਈਟਸ ਦੀ ਵਾਇਲੇਸ਼ਨ ਨਹੀਂ, ਕੀ ਜੇ ਤੁਸੀਂ ਟੱਕਰ ਲੈਣੀ ਹੈ ਤਾਂ ਤੁਸੀਂ ਸਰਦਾਰ Bikram Singh Majithia ਦੇ ਨਾਲ ਟੱਕਰ ਲਓ। ਉਹਨਾਂ ਦੇ ਪਰਿਵਾਰ ਨੂੰ ਜਿਹੜੇ ਕੋਵਿਡ ਨਾਲ ਜੂਝ ਰਹੇ ਨੇ, ਇੱਕ ਛੋਟਾ ਬੱਚਾ 8 ਸਾਲ ਦਾ ਜਿਹੜਾ ਕੋਵਿਡ ਨਾਲ ਜੂਝ ਰਿਹਾ ਹੈ, ਉਹਨਾਂ ਨੂੰ ਜਾ ਕੇ ਤੰਗ ਪਰੇਸ਼ਾਨ ਕਰਨਾ, ਉਹ ਵੀ ਕੰਟੈਂਪਟ ਆਫ ਕੋਰਟ ਹੈ, ਉਹ ਆਰਡਰਸ ਦੀ ਕੰਟੈਂਪਟ ਹੈ। ਕਿਉਂਕਿ ਉਹ ਮੈਂ ਫੇਰ ਦੁਬਾਰਾ ਨਾਮ ਲੈਣਾ ਚਾਹੁੰਦਾ ਕਿ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਜਿਹੜੇ ਚੀਫ ਨੇ, ਜਿਨ੍ਹਾਂ ਨੂੰ ਬਿਲਕੁਲ ਮਾਡਲ ਕੋਡ ਆਫ ਕੰਡਕਟ ਤੋਂ, ਕਿਉਂਕਿ ਬਲੂ ਆਈਡ ਬॉय ਨੇ ਉਹ ਕਾਂਗਰਸ ਦੇ, ਉਹਨਾਂ ਨੂੰ ਲਿਆ ਕੇ ਇਸ ਪੋਸਟ ਤੇ ਬਿਠਾਇਆ ਗਿਆ ਔਰ ਅੱਜ ਉਹਨਾਂ ਦੀ ਜਵਾਬਦੇਹੀ ਹੈ ਕਿ ਕਿਉਂ ਉਹਨਾਂ ਨੇ ਹਾਈ ਕੋਰਟ ਦੇ ਆਰਡਰਸ ਵਾਇਓਲੇਟ ਕੀਤੇ। ਉਹ ਆਰਡਰਸ ਜਿਹੜੇ ਪੀ ਚਿਦੰਬਰਮ, ਜਿਹੜੇ ਸੀਨੀਅਰ ਐਡਵੋਕੇਟ ਹੈ ਸੁਪਰੀਮ ਕੋਰਟ ਦੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਹੋਏ, ਪੰਜਾਬ ਦੇ ਐਡਵੋਕੇਟ ਜਨਰਲ ਦੀ ਹਾਜ਼ਰੀ ਦੇ ਵਿੱਚ ਹੋਏ, ਸੀਨੀਅਰ ਡੀਏਜੀ ਧੂਰੀਵਾਲਾ ਦੀ ਹਾਜ਼ਰੀ ਦੇ ਵਿੱਚ ਹੋਏ। ਕੀ ਐਸੀ ਮਜਬੂਰੀ ਸੀ, ਕੀ ਐਸਾ ਪੋਲੀਟੀਕਲ ਪ੍ਰੈਸ਼ਰ ਸੀ ਬੀ ਚੰਦਰ ਸ਼ੇਖਰ ਤੇ ਕਿ ਉਹਨਾਂ ਨੇ ਹਾਈ ਕੋਰਟ ਦੇ ਆਰਡਰਾਂ ਦੀ ਬਿਨਾਂ ਪਰਵਾਹ ਕੀਤੇ ਇੱਕ ਇਲੀਗਲ ਰੇਡ Bikram Majithia ਸਾਹਿਬ ਦੇ ਘਰ ਉੱਤੇ ਕੀਤੀ? ਸੋ ਇਹ ਹੁਣ ਇੱਕ ਬਹੁਤ ਜਾਂਚ ਦਾ ਵਿਸ਼ਾ ਹੈ ਔਰ ਜਿਹੜੇ ਵੀ ਅਫਸਰਾਂ ਨੇ ਇਹ ਗਲਤ ਕੰਮ ਕੀਤਾ ਹੈ, ਅਸੀਂ ਇਲੈਕਸ਼ਨ ਕਮਿਸ਼ਨ ਤੋਂ ਡਿਮਾਂਡ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਲਿਆ ਜਾਵੇ।
ਕੀ ਆਸ਼ਵਾਸਨ ਦਿੱਤਾ ਜੀ ਤੁਸੀਂ ਜਿਹੜੀ
Report D5 Channel Punjabi.
D5 Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com, ਕਾਨੂੰਨ ਜਾਇਦਾਦ ਦਾ।